ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਅੰਬਰੇਲਾ ਕੱਟ ਫਰੋਕ ਦੀ ਕਟਿੰਗ ਕਰਾਂਗੇ, ਠੀਕ ਹੈ ਜੀ। ਫਰੋਕ ਦੀ ਲੰਬਾਈ ਆਪਣੇ ਕੋਲ 39 ਇੰਚ ਆਪਾਂ ਤਿਆਰ ਕਰਨੀ ਹੈ। ਆਪਾਂ ਟੋਟਲ ਇਹਨੂੰ 3.5 ਇੰਚ ਵੱਧ ਰੱਖਣਾ, ਠੀਕ ਹੈ ਜੀ। ਬਾਡੀ 14 ਇੰਚ, 1.5 ਇੰਚ ਵੱਧ ਰੱਖਾਂਗੇ। ਅੰਬਰੇਲਾ ਘੇਰਾ ਆਪਣਾ 25 ਇੰਚ ਰੱਖਾਂਗੇ ਆਪਾਂ, ਉਹਨੂੰ ਆਪਾਂ 2 ਇੰਚ ਵੱਧ ਰੱਖਾਂਗੇ, ਠੀਕ ਹੈ ਜੀ। ਜਿਵੇਂ ਹੁਣ ਆਪਣੀ ਛਾਤੀ, ਠੀਕ ਹੈ ਜੀ, 17 ਇੰਚ ਤਿਆਰ ਆ, ਆਪਾਂ 17 ਤੋਂ 2 ਇੰਚ ਵੱਧ ਲੈ ਕੇ ਆਪਾਂ ਜਿਸ ਤਰ੍ਹਾਂ ਆਪਾਂ ਕਮੀਜ਼ ਦੀ ਕਟਿੰਗ ਕਰਦੇ ਹਾਂ, ਉਸੇ ਤਰ੍ਹਾਂ ਆਪਾਂ ਕੱਪੜਾ ਇਹਨੂੰ ਡਬਲ ਕਰ ਲਿਆ, ਠੀਕ ਹੈ ਜੀ। ਦੋਨੋਂ ਪੱਲੇ ਆਪਣਾ ਇਹ ਕੱਪੜਾ ਆਪਾਂ ਰੱਖ ਲਿਆ। ਹਾਂਜੀ, 4 ਫੋਲਡ ਹੋ ਗਿਆ, ਠੀਕ ਹੈ ਜੀ। ਆਪਣੇ ਇਹ ਦੋਨੋਂ ਪੱਲੇ ਜਿਹੜੇ ਆਪਾਂ ਉਤਾਰ ਲੈਣੇ ਪਹਿਲਾਂ, ਉੱਪਰ ਵਾਲੀ ਬਾਡੀ ਜਿਹੜੀ ਆਪਾਂ ਲਾਉਂਦੇ ਹੁੰਦੇ ਆ, ਠੀਕ ਹੈ ਜੀ, ਅੰਬਰੇਲਾ ਫਰੋਕ ਦੀ। ਹਾਂਜੀ, ਜਿਵੇਂ ਹੁਣ ਆਪਣੀ ਕਮਰ 14 ਤੱਕ ਤਿਆਰ ਹੁੰਦੀ ਹੈ, ਠੀਕ ਹੈ ਜੀ। 14 ਤੋਂ ਆਪਾਂ ਨੇ 1.5 ਇੰਚ ਵੱਧ ਲੈ ਕੇ 15.5 ਇੰਚ ਜਿਹੜੀ ਆਪਾਂ ਇਹ ਉੱਪਰ ਵਾਲੀ ਬਾਡੀ ਨੂੰ ਆਪਾਂ ਉਤਾਰਾਂਗੇ, ਠੀਕ ਹੈ ਜੀ। ਆਪਾਂ ਆਪਣੇ ਕਮਰ ਤੋਂ ਹਿਸਾਬ ਲਾਉਣਾ ਹੈ, ਠੀਕ ਹੈ ਜੀ। ਕਮਰ ਆਪਣੀ ਕਿੰਨੇ ਤੱਕ ਆ, ਉਸ ਤੋਂ ਆਪਾਂ ਨੇ 1.5 ਇੰਚ ਵੱਧ ਲੈ ਕੇ ਫਿਰ ਆਪਾਂ ਇਹਦੀ ਜਿਹੜੀ ਉੱਪਰ ਵਾਲੀ ਹਿੱਸਾ ਹੈ ਉਹ ਆਪਾਂ ਉਤਾਰ ਦੇਣਾ ਹੈ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਕਟਿੰਗ ਕਰਾਂਗੇ। ਸੇਮ ਜਿਸ ਤਰ੍ਹਾਂ ਆਪਾਂ ਆਪਣੇ ਕਮੀਜ਼ ਦੀ ਕਟਿੰਗ ਕਰਦੇ ਉਸੇ ਤਰ੍ਹਾਂ, ਠੀਕ ਹੈ ਜੀ, ਇਹਨੂੰ ਆਪਾਂ ਨੇ ਉਤਾਰ ਲੈਣਾ। ਇਹਦੇ ਵਿੱਚ ਮੇਜ਼ਰ ਜਿਹੜਾ ਆਪਾਂ ਛਾਤੀ ਜਿਵੇਂ ਆਪਣੀ ਜ਼ਿਆਦਾ ਹੁੰਦੀ ਹੈ, ਠੀਕ ਹੈ ਜੀ, ਕਮਰ ਘੱਟ ਹੁੰਦੀ ਹੈ, ਆਪਾਂ ਛਾਤੀ ਤੋਂ 2 ਇੰਚ ਵੱਧ ਕੱਪੜਾ ਰੱਖ ਕੇ ਫਿਰ ਇਹ ਉਤਾਰਨਾ ਹੁੰਦਾ ਹੈ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਤੀਰੇ ਦਾ ਨਿਸ਼ਾਨ ਲਗਾਵਾਂਗੇ। ਤੀਰਾ ਆਪਾਂ ਰੱਖਾਂਗੇ 7 ਇੰਚ, ਠੀਕ ਹੈ ਜੀ। ਆਪਣੇ ਕੋਲ 13 ਇੰਚ ਸੀ, ਆਪਾਂ 1 ਇੰਚ ਵੱਧ ਰੱਖ ਕੇ, ਠੀਕ ਹੈ ਜੀ, 7 ਇੰਚ ਆਪਾਂ ਤੀਰਾ ਕਟਿੰਗ ਕਰਾਂਗੇ। ਜਿਵੇਂ ਆਪਣੀ ਛਾਤੀ 17 ਇੰਚ ਤਿਆਰ ਆ, ਠੀਕ ਹੈ ਜੀ, ਉਸ ਹਿਸਾਬ ਨਾਲ ਆਪਾਂ ਮੋਢੇ ਦੀ ਕਟਿੰਗ ਜਿਹੜੀ ਆ 7 ਇੰਚ ਆਪਾਂ ਮੋਢਾ ਕਟਿੰਗ ਕਰਾਂਗੇ, ਠੀਕ ਹੈ ਜੀ। ਠੀਕ ਹੈ ਜੀ, ਇਹ ਆਊਗਾ ਆਪਣਾ ਮੋਢੇ ਦਾ ਨਿਸ਼ਾਨ 7 ਇੰਚ। ਹੁਣ ਆਪਾਂ ਇਸ ਤਰ੍ਹਾਂ ਇੱਕ ਬਾਕਸ ਬਣਾ ਲਾਂਗੇ, ਠੀਕ ਹੈ ਜੀ। ਹਾਂਜੀ, ਹੁਣ ਇੱਥੇ ਆਪਾਂ ਨੇ ਜਿਵੇਂ ਆਪਣਾ 7 ਇੰਚ ਆਪਾਂ ਮੋਢੇ ਦਾ ਨਿਸ਼ਾਨ ਲਗਾਇਆ, ਆਪਾਂ ਇਹਨੂੰ ਹਾਫ ਕਰ ਲੈਣਾ, ਅੱਧਾ, ਠੀਕ ਹੈ ਜੀ, 3.5 ਆ ਗਿਆ, ਠੀਕ ਹੈ ਜੀ। ਹਾਂਜੀ, 3.5 ਆਪਾਂ ਲਾ ਲਿਆ ਨਿਸ਼ਾਨ। 1 ਇੰਚ ਆਪਾਂ ਇਹ ਲੈ ਲੈਣਾ ਹੈ, ਅੱਧਾ ਇੰਚ ਆਪਾਂ ਅੰਦਰਲੇ ਪਾਸੇ ਨਿਸ਼ਾਨ ਲਗਾਵਾਂਗੇ, ਅੱਧਾ ਇੰਚ ਜਿਹੜਾ ਆਪਾਂ 7 ਇੰਚ ਦਾ ਨਿਸ਼ਾਨ ਲਗਾਇਆ ਆ ਲੰਬਾਈ ਉਹ ਤੋਂ ਬਾਹਰਲੇ ਪਾਸੇ ਲਗਾਵਾਂਗੇ, ਠੀਕ ਹੈ ਜੀ। ਜਿਹੜਾ ਆਪਾਂ ਬਾਹਰਲੇ ਪਾਸੇ ਤੋਂ ਨਿਸ਼ਾਨ ਲਗਾਇਆ ਹੈ, ਠੀਕ ਹੈ ਜੀ, ਉਹ ਆਪਣੀ ਹੋ ਗਈ ਬੈਕ ਵਾਲੀ ਕਾਟ, ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਲਗਾ ਲਿਆ। ਜਿਹੜਾ ਆਪਣਾ ਅੰਦਰਲੇ ਪਾਸੇ ਨਿਸ਼ਾਨ ਆ ਉਹ ਹੋ ਗਈ ਆਪਣੀ ਫਰੰਟ ਵਾਲੀ ਕਾਟ ਦਾ ਨਿਸ਼ਾਨ, ਠੀਕ ਹੈ ਜੀ।
ਹਾਂਜੀ, ਹੁਣ ਆਪਾਂ ਲਾਵਾਂਗੇ ਛਾਤੀ ਦਾ ਨਿਸ਼ਾਨ, ਠੀਕ ਹੈ ਜੀ। ਛਾਤੀ ਆਪਾਂ 17 ਇੰਚ ਤਿਆਰ ਕਰਨੀ ਹੈ, ਠੀਕ ਹੈ ਜੀ। ਆਪਾਂ ਰੱਖਾਂਗੇ 7.5, 8.5, ਠੀਕ ਹੈ ਜੀ। 2 ਇੰਚ ਆਪਣੀ ਇਹ 2 1.5 ਇੰਚ ਆਪਣੀ ਵੱਧ ਹੋ ਗਈ, ਠੀਕ ਹੈ ਜੀ, 1.5 ਇੰਚ, ਠੀਕ ਹੈ ਜੀ। ਇੱਥੇ ਆ ਗਿਆ ਆਪਣਾ ਕਮਰ ਦਾ ਨਿਸ਼ਾਨ। ਕਮਰ ਆਪਣੀ 15 ਇੰਚ ਤਿਆਰ ਆ, ਠੀਕ ਹੈ ਜੀ। 15 ਇੰਚ ਤਿਆਰ, 7.5, 8.5, 9.5 ਤੇ ਆਪਾਂ, ਠੀਕ ਹੈ ਜੀ, 2 ਇੰਚ ਵੱਧ ਰੱਖ ਕੇ ਆਪਾਂ ਬਾਕੀ ਕੱਪੜਾ ਜਿਹੜਾ ਆਪਾਂ ਉਤਾਰ ਦਾਂਗੇ, ਠੀਕ ਹੈ ਜੀ। ਇੱਦਾਂ ਕਮਰ ਦੇ ਨਿਸ਼ਾਨ ਨੂੰ ਉੱਪਰ ਜਿਹੜਾ ਆਪਾਂ ਨਿਸ਼ਾਨ ਐਕਸਟਰਾ ਕੱਪੜਾ ਰੱਖ ਕੇ ਲਗਾਇਆ, ਉਹਦੇ ਨਾਲ ਮਿਲਾ ਦਾਂਗੇ, ਠੀਕ ਹੈ ਜੀ। ਇੱਥੋਂ ਆਪਾਂ 1 ਇੰਚ ਦੀ ਗੁਲਾਈ ਪਾਵਾਂਗੇ, ਠੀਕ ਹੈ ਜੀ। ਕਮਰ ਦੇ ਨਿਸ਼ਾਨ ਤੋਂ ਉੱਪਰ ਵੱਲ ਨੂੰ ਆਪਾਂ 1 ਇੰਚ ਦੀ ਜਿਹੜੀ ਗੁਲਾਈ ਪਾਵਾਂਗੇ। ਜਿਵੇਂ ਆਪਣੀ ਗੁਲਾਈ, ਠੀਕ ਹੈ ਜੀ, ਅੰਬਰੇਲਾ ਜਿਹੜਾ ਆਪਣਾ ਘੇਰਾ ਹੁੰਦਾ, ਉਹ ਆਪਣਾ ਗੁਲਾਈ ਵਿੱਚ ਹੁੰਦਾ, ਉਸੇ ਤਰ੍ਹਾਂ ਆਪਾਂ ਜਿਹੜੀ ਇਹ ਬਾਡੀ ਇਹਨੂੰ ਵੀ ਆਪਾਂ ਗੁਲਾਈ ਦੇਣੀ ਹੈ ਜੀ, ਠੀਕ ਹੈ ਜੀ, 1 ਇੰਚ ਤੋਂ। ਹਾਂਜੀ, ਅੱਧਾ ਇੰਚ ਆਪਣੀ ਉੱਪਰ ਮੋਢੇ ਦੀ ਕਾਟ ਦਾ ਨਿਸ਼ਾਨ ਆ ਗਿਆ, ਠੀਕ ਹੈ ਜੀ। ਛੋਟੇ ਗਲੇ ਦੇ ਵਿੱਚ ਲਾਜ਼ਮੀ ਇਹ ਕਾਟ ਦਾ ਨਿਸ਼ਾਨ ਆਪਾਂ ਨੂੰ ਲਗਾਉਣਾ ਹੀ ਪੈਂਦਾ ਹੈ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਕਟਿੰਗ ਕਰਾਂਗੇ, ਠੀਕ ਹੈ ਜੀ। ਇੱਥੋਂ ਆਪਾਂ ਹਲਕੀ ਜਿਹੀ ਗੁਲਾਈ ਦੇ ਵਿੱਚ ਇਹਨੂੰ ਕੱਟ ਦੇਣਾ ਇਸ ਤਰ੍ਹਾਂ, ਠੀਕ ਹੈ ਜੀ। ਪਹਿਲਾਂ ਆਪਾਂ ਜਿਹੜਾ ਬਾਹਰਲੇ ਪਾਸੇ ਨਿਸ਼ਾਨ ਲਗਾਇਆ, ਪਹਿਲਾਂ ਆਪਾਂ ਉਹਦੀ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਹਾਂਜੀ, ਹਾਫ ਇੰਚ ਆਪਾਂ ਨੇ ਉੱਪਰ ਜਿਹੜੀ ਮੋਢੇ ਦੀ ਕਾਟ ਦਾ ਨਿਸ਼ਾਨ ਲਗਾਇਆ ਸੀ, ਆਪਾਂ ਉਹ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਹੁਣ ਆਪਾਂ ਜਿਹੜਾ ਬੈਕ ਵਾਲਾ ਪੱਲਾ ਵਿੱਚੋਂ ਉਹ ਕੱਢ ਦਾਂਗੇ, ਫਰੰਟ ਵਾਲੇ ਪੱਲੇ ਦੀ ਆਪਾਂ ਕਾਟ ਪਾ ਦਾਂਗੇ, ਠੀਕ ਹੈ ਜੀ। ਜਿਹੜਾ ਆਪਾਂ ਅੰਦਰ ਵੱਲੋਂ ਨਿਸ਼ਾਨ ਲਾਇਆ ਸੀ ਅੱਧਾ ਇੰਚ, ਹਾਂਜੀ, ਹੁਣ ਆਪਾਂ ਇਹ ਵਾਲੀ ਕਾਟ ਪਾ ਦਾਂਗੇ ਅੱਗੇ ਵਾਲੇ ਪੱਲੇ ਦੀ ਫਰੰਟ ਤੋਂ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਦਾ ਗਲੇ ਕਟਿੰਗ ਕਰਾਂਗੇ, ਠੀਕ ਹੈ ਜੀ। ਬੈਕ ਵਾਲਾ ਗਲਾ ਆਪਾਂ ਇਹਦਾ 3 ਇੰਚ ਚੌੜਾਈ, 3 ਇੰਚ ਆਪਾਂ ਲੰਬਾਈ ਰੱਖਣੀ ਹੈ, ਠੀਕ ਹੈ ਜੀ। ਬਿਲਕੁਲ ਛੋਟੇ ਗਲੇ ਬਣਾਉਣੇ ਆਪਾਂ ਇਹਦੇ। ਹਾਂਜੀ, 3 ਇੰਚ ਹੀ ਆਪਾਂ ਲੰਬਾਈ 'ਚ ਰੱਖਾਂਗੇ, ਠੀਕ ਹੈ ਜੀ। ਅੱਗੇ ਵਾਲਾ ਗਲਾ ਆਪਾਂ 5 ਇੰਚ ਬਣਾਉਣਾ ਹੈ, ਠੀਕ ਹੈ ਜੀ, ਉਹ ਆਪਾਂ ਬੁਕਰਮ 'ਤੇ ਬਣਾਵਾਂਗੇ।
ਠੀਕ ਹੈ ਜੀ। ਹਾਂਜੀ, ਹੁਣ ਆਪਾਂ ਕਟਿੰਗ ਕਰ ਦਾਂਗੇ ਇਹਨੂੰ। ਲਓ ਜੀ, ਹੁਣ ਇਹ ਆਪਣੀ ਬਾਡੀ ਜਿਹੜੀ ਕੱਟ ਕੇ ਤਿਆਰ ਨੇ ਦੋਨੋਂ ਪੱਲੇ, ਠੀਕ ਹੈ ਜੀ। ਹਾਂਜੀ, ਇਹ ਅੱਗੇ ਵਾਲਾ ਪੱਲਾ ਹੋ ਗਿਆ, ਪਿੱਛੇ ਵਾਲਾ ਹੋ ਗਿਆ, ਠੀਕ ਹੈ ਜੀ। ਹੁਣ ਆਪਾਂ ਇਹ ਕੱਪੜਾ ਜਿਹੜਾ ਆਪਾਂ ਅੰਬਰੇਲਾ ਘੇਰਾ ਆਪਾਂ ਕੱਟਣਾ ਨੀਚੇ ਵਾਲਾ, ਆਪਾਂ ਉਹਦੀ ਕਟਿੰਗ ਕਰਾਂਗੇ, ਠੀਕ ਹੈ ਜੀ। ਕੱਪੜਾ ਆਪਾਂ ਡਬਲ ਰੱਖਿਆ ਆ, ਕੱਪੜੇ ਦੀ ਚੌੜਾਈ ਆਪਾਂ ਲਈ ਆ 41 ਇੰਚ, ਠੀਕ ਹੈ ਜੀ। ਦੋਨੋਂ ਪੱਲੇ ਆਪਾਂ ਇਹ ਕੱਟਣੇ ਆ ਇਕੱਠੇ, ਠੀਕ ਹੈ ਜੀ। ਡਬਲ ਕੱਪੜਾ ਆਪਾਂ ਰੱਖਿਆ ਹੋਇਆ ਇਹ ਇਸ ਤਰ੍ਹਾਂ, ਠੀਕ ਹੈ ਜੀ। ਆ ਦੇਖੋ, ਠੀਕ ਹੈ ਜੀ। ਹਾਂਜੀ, ਲੰਬਾਈ ਆਪਣੇ ਕੋਲੇ 41 ਇੰਚ ਰੱਖੀ, ਚੌੜਾਈ ਆਪਾਂ ਨੇ 41 ਇੰਚ ਰੱਖੀ ਆ, ਠੀਕ ਹੈ ਜੀ। ਔਰ ਲੰਬਾਈ ਆਪਾਂ ਨੇ, ਠੀਕ ਹੈ ਜੀ, ਹੁਣ ਰੱਖੀ ਆ ਇਹਦੀ ਜਿਵੇਂ ਆਪਾਂ ਨੇ, ਠੀਕ ਹੈ ਜੀ, 25 ਇੰਚ ਆਪਾਂ ਇਹ ਥੱਲੇ ਜਿਹੜਾ ਘੇਰਾ ਆਪਾਂ ਤਿਆਰ ਕਰਨਾ, ਠੀਕ ਹੈ ਜੀ। ਆਪਾਂ 2 ਇੰਚ ਵੱਧ ਲੈਣਾ ਆ, 27 ਇੰਚ। ਆਪਾਂ ਉਸ ਹਿਸਾਬ ਨਾਲ ਇਹਨੂੰ ਸੈੱਟ ਕਰ ਲੈਣਾ ਕੱਪੜੇ ਨੂੰ ਕਿ ਆਪਣੀ ਲੰਬਾਈ ਜਿਹੜੀ ਪੂਰੀ ਆ ਜਾਵੇ, ਠੀਕ ਹੈ ਜੀ। ਹਾਂਜੀ, 43 ਇੰਚ ਆਪਣੇ ਕੱਪੜੇ ਦੀ ਜਿਹੜੀ ਲੰਬਾਈ ਆ, ਠੀਕ ਹੈ ਜੀ। ਕਿਉਂਕਿ ਕੱਪੜਾ ਇਹ ਰੇਬ ਹੋ ਜਾਂਦਾ, ਫਿਰ ਕੱਪੜਾ ਇਹ ਘੱਟ ਜਾਂਦਾ ਹੈ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਜਿਵੇਂ ਇੱਕ ਕੋਨੇ ਤੋਂ, ਠੀਕ ਹੈ ਜੀ, ਕੱਪੜੇ ਨੂੰ ਡਬਲ ਕਰ ਲੈਣਾ ਇਸ ਤਰ੍ਹਾਂ, ਠੀਕ ਹੈ ਜੀ। ਕੱਪੜਾ ਜਿਹੜਾ ਆਪਣਾ 4 ਫੋਲਡ ਹੋ ਗਿਆ ਇਹ ਦੋਨੋਂ ਪੱਲੇ, ਕੋਈ ਵੀ ਕੋਨੇ ਤੁਸੀਂ ਇੱਕ ਕੋਨਾ ਲੈ ਲਓ, ਠੀਕ ਹੈ ਜੀ। ਉਹਨੂੰ ਆਪਾਂ ਤਿਕੋਣ ਵਾਂਗੂ ਇਸ ਤਰ੍ਹਾਂ ਆਪਾਂ ਨੇ, ਠੀਕ ਹੈ ਜੀ, ਡਬਲ ਕਰ ਲਿਆ, ਦੇਖੋ, ਠੀਕ ਹੈ ਜੀ। ਹਾਂਜੀ, ਹੁਣ ਇੱਥੋਂ ਆਪਾਂ ਜਿਹੜੀ ਅੰਬਰੇਲਾ ਦੀ ਸ਼ੇਪ ਦੇਵਾਂਗੇ, ਜਿਵੇਂ ਆਪਾਂ ਬਾਡੀ ਕੱਟੀ ਵਾ, ਬਾਡੀ ਨੂੰ ਆਪਾਂ ਕਮਰ ਦਾ ਨਿਸ਼ਾਨ ਇਸ ਤਰ੍ਹਾਂ ਰੱਖ ਕੇ, ਠੀਕ ਹੈ ਜੀ। ਅਗਰ ਤੁਸੀਂ ਨਿਸ਼ਾਨ ਲਗਾਉਣਾ, ਨਿਸ਼ਾਨ ਲਗਾ ਲਓ ਨਾਪ ਕੇ, ਠੀਕ ਹੈ ਜੀ। ਜੇ ਤੁਸੀਂ ਬਾਡੀ ਇਸ ਤਰ੍ਹਾਂ ਰੱਖ ਕੇ ਆਪਾਂ ਸੇਮ ਇਸੇ ਤਰ੍ਹਾਂ ਨਿਸ਼ਾਨ ਲਗਾ ਦਾਂਗੇ, ਠੀਕ ਹੈ ਜੀ। ਜਿਹੜੀ ਉੱਪਰ ਵਾਲਾ ਆਪਣੀ ਕੋਨ ਜੀ ਆਪਣੀ ਬਣੀ ਸੀ ਉਹਦੇ ਉੱਪਰ ਰੱਖ ਕੇ ਇਸ ਨੂੰ, ਠੀਕ ਹੈ ਜੀ। ਹੁਣ ਇਹ ਆਪਣਾ ਕਮਰ ਦਾ ਨਿਸ਼ਾਨ ਆ ਗਿਆ, ਠੀਕ ਹੈ ਜੀ। ਹੁਣ ਇਹ ਨਿਸ਼ਾਨ ਤੋਂ ਆਪਾਂ ਜਿਹੜਾ ਨੀਚੇ ਆਪਾਂ ਘੇਰੇ ਦਾ ਨਿਸ਼ਾਨ ਨਾਪ ਕੇ ਲਾਵਾਂਗੇ, ਠੀਕ ਹੈ ਜੀ। ਹਾਂਜੀ, 25 ਇੰਚ ਆਪਾਂ ਲਾਵਾਂਗੇ, ਜਿਵੇਂ 25 ਤੇ 14 ਆਪਣਾ 39 ਇੰਚ ਜਿਹੜਾ ਆ, ਠੀਕ ਹੈ ਜੀ, ਲੰਬਾਈ ਤਿਆਰ ਬਣਦੀ ਆ, ਠੀਕ ਹੈ ਜੀ। ਹੁਣ ਆਪਾਂ ਇੱਥੇ 27 ਇੰਚ ਤੋਂ 25 ਇੰਚ ਤੋਂ 2 ਇੰਚ ਵੱਧ ਰੱਖ ਕੇ, ਠੀਕ ਹੈ ਜੀ, 27 ਇੰਚ ਦੇ ਆਪਾਂ ਨਿਸ਼ਾਨ ਇਸ ਤਰ੍ਹਾਂ ਗੋਲਾਈ ਦੇ ਵਿੱਚ ਇਹਨੂੰ ਲਗਾ ਦੇਣੇ ਆ, ਠੀਕ ਹੈ ਜੀ। ਜਿਹੜੀ ਬੰਦ ਵਾਲੀ ਸਾਈਡ ਆ, ਠੀਕ ਹੈ ਜੀ, ਉਧਰੋਂ ਸ਼ੁਰੂ ਕਰ ਬੰਦ ਵਾਲੀ ਸਾਈਡ ਵੱਲ ਨੂੰ ਆਪਾਂ ਇਸ ਤਰ੍ਹਾਂ ਗੋਲਾਈ ਦੇ ਵਿੱਚ ਘੁਮਾ ਦੇਣੇ ਆ, ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਇੱਦਾਂ ਜਿਹੜਾ ਆਪਣਾ ਘੇਰਾ ਬਿਲਕੁਲ ਐਨ ਵਧੀਆ ਬਣ ਜਾਂਦਾ ਫਲਫੀ, ਠੀਕ ਹੈ ਜੀ। ਔਰ ਧਿਆਨ ਰੱਖਣਾ ਵੀ ਇਹਨੂੰ ਕਟਿੰਗ ਨਹੀਂ ਕਰਨਾ, ਠੀਕ ਹੈ ਜੀ। ਇਹ ਆਪਣੇ ਦੋਨੋਂ ਪੱਲੇ ਆ ਜਿਹੜੇ, ਬੈਕ ਵਾਲਾ ਵੀ ਔਰ ਫਰੰਟ ਵਾਲਾ ਵੀ ਆਪਣੇ ਕਟਿੰਗ ਹੋ ਜਾਣਗੇ, ਠੀਕ ਹੈ ਜੀ। ਲਓ ਜੀ, ਇਹ ਕਮਰ ਦਾ ਨਿਸ਼ਾਨ ਜਿਹੜਾ ਆਪਾਂ ਲਾਇਆ ਸੀ, ਠੀਕ ਹੈ ਜੀ, ਪਹਿਲਾਂ ਉੱਥੋਂ ਆਪਾਂ ਕੱਪੜਾ ਉਤਾਰ ਲੈਣਾ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਨੀਚੇ ਆਪਾਂ ਜਿਹੜਾ ਘੇਰਾ ਆਪਾਂ ਗੁਲਾਈ ਦੇ ਵਿੱਚ ਆਪਾਂ ਨਿਸ਼ਾਨ ਲਾਇਆ ਸੀ 27 27 ਇੰਚ ਦਾ, ਆਪਾਂ ਇਸੇ ਤਰ੍ਹਾਂ ਗੁਲਾਈ ਦੇ ਵਿੱਚ ਇਹਨੂੰ ਕਟਿੰਗ ਕਰ ਦੇਣਾ, ਠੀਕ ਹੈ ਜੀ। ਲਓ ਜੀ, ਠੀਕ ਹੈ ਜੀ, ਇਹ ਹੋ ਗਏ ਆਪਣੇ ਦੋਨੋਂ ਪੱਲੇ ਕਟਿੰਗ ਹੋ ਗਏ, ਠੀਕ ਹੈ ਜੀ, ਅੰਬਰੇਲਾ ਸ਼ੇਪ ਦੇ। ਹੁਣ ਦੁਬਾਰਾ ਤੁਸੀਂ ਇਹਨੂੰ ਇੱਕ ਵਾਰ ਇੱਦਾਂ ਨਾ ਫੋਲਡ ਕਰਕੇ, ਠੀਕ ਹੈ ਜੀ, ਦੇਖ ਲੈਣਾ ਇਹ ਵੀ ਕਿਤੇ ਘੱਟ ਵੱਧ ਤਾਂ ਨਹੀਂ ਹੈਗਾ, ਠੀਕ ਹੈ ਜੀ। ਹੁਣ ਬਿਲਕੁਲ ਆਪਣਾ ਦੇਖ ਲਓ ਇਹ ਸਹੀ ਆ, ਨਾ ਘੱਟ ਆ ਨਾ ਵੱਧ ਆ, ਠੀਕ ਹੈ ਜੀ। ਫਿਰ ਇਸ ਨਾਲ ਕੀ ਆਪਣੀ ਬਿਲਕੁਲ ਸ਼ੇਪ ਜਿਹੜੀ ਹੈ ਸਹੀ ਬਣੀ ਹੈ ਐਨ, ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹ ਬਾਹਾਂ ਦੀ ਕਟਿੰਗ ਕਰਾਂਗੇ, ਠੀਕ ਹੈ ਜੀ। ਹਾਂਜੀ, ਬਾਹਾਂ ਦਾ ਕੱਪੜਾ ਆਪਾਂ ਰੱਖ ਲਿਆ। ਇਹ ਆਪਾਂ ਪਾਕਿਸਤਾਨੀ ਬਾਂਹ ਦੀ ਕਟਿੰਗ ਕਰਨੀ ਹੈ, ਬਿਲਕੁਲ ਖੁੱਲ੍ਹੇ ਖੁੱਲ੍ਹੀਆਂ ਬਾਹਾਂ ਲਾਉਣੀਆਂ, ਠੀਕ ਹੈ ਜੀ ਆਪਾਂ। ਹਾਂਜੀ, ਬਾਂਹ ਦੀ ਲੰਬਾਈ ਆਪਾਂ ਰੱਖਾਂਗੇ 18 ਇੰਚ ਆਪਾਂ ਤਿਆਰ ਕਰਨੀ ਹੈ, ਠੀਕ ਹੈ ਜੀ। 2 ਇੰਚ ਵੱਧ ਰੱਖ ਕੇ ਆਪਾਂ 20 ਇੰਚ ਜਿਹੜੀ ਇਹਨੂੰ ਕਟਿੰਗ ਕਰਾਂਗੇ, ਠੀਕ ਹੈ ਜੀ। ਇਹ ਮੇਰੇ ਕੋਲ 5 ਮੀਟਰ ਸੂਟ ਸੀ, ਠੀਕ ਹੈ ਜੀ। ਮੈਂ ਉਸ ਚੋਂ ਪਜਾਮਾ ਵੀ ਬਣਾਉਣਾ ਹੈ ਫਰਾਕ ਨਾਲ ਦਾ, ਅੰਬਰੇਲਾ ਫਰਾਕ ਨਾਲ, ਠੀਕ ਹੈ ਜੀ। ਅਤੇ ਆਪਾਂ ਫਰੋਕ ਵੀ ਕਟਿੰਗ ਕੀਤੀ ਹੈ, ਠੀਕ ਹੈ ਜੀ। ਪਲਾਜ਼ੋ ਕਟਿੰਗ ਕਰਾਂਗੇ ਆਪਾਂ। 5 ਮੀਟਰ ਸੂਟ 'ਚ ਜਿਹੜਾ ਆਪਣਾ ਰੈਡੀ ਹੋਊਗਾ ਸੂਟ ਬਣ ਕੇ ਇਹ ਟੋਟਲ, ਠੀਕ ਹੈ ਜੀ। ਆਪਾਂ ਬਾਂਹ ਦਾ ਕੱਪੜਾ ਇਸ ਤਰ੍ਹਾਂ ਉਤਾਰ ਲਿਆ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਮੋਹਰੀ ਦਾ ਨਿਸ਼ਾਨ ਲਾਵਾਂਗੇ, ਜਿਹੜੀ ਬਾਂਹ ਆਪਾਂ ਅੱਗੇ ਖੁੱਲ੍ਹੀ ਰੱਖਣੀ ਹੈ, ਠੀਕ ਹੈ ਜੀ। ਤੁਸੀਂ 8 ਰੱਖਣੀ ਹੈ, 9 ਰੱਖਣੀ ਹੈ, 10 ਰੱਖਣੀ ਹੈ, ਠੀਕ ਹੈ ਜੀ। ਆਪਾਂ ਉਹ ਨਿਸ਼ਾਨ ਲਗਾ ਲਾਂਗੇ। ਜਿਵੇਂ ਮੈਂ 8 ਇੰਚ ਰੱਖਣੀ ਹੈ, ਠੀਕ ਹੈ ਜੀ। 8 ਤੋਂ ਆਪਾਂ 2 ਇੰਚ ਵੱਧ ਰੱਖਾਂਗੇ ਸਿਲਾਈ ਵਾਸਤੇ, ਠੀਕ ਹੈ ਜੀ।
ਹਾਂਜੀ, ਹੁਣ ਉੱਪਰ ਆਪਾਂ ਮੋਢੇ ਦੀ ਕਾਟ ਪਾਵਾਂਗੇ। ਇਹ ਆਪਾਂ ਪਾਵਾਂਗੇ 3 ਇੰਚ ਤੋਂ, ਠੀਕ ਹੈ ਜੀ। ਜਿਹੜਾ ਆਪਣੀ ਕਾਟ ਦਾ ਨਿਸ਼ਾਨ ਆਉਣਾ ਉਹ 3 ਇੰਚ ਤੋਂ ਆਉਣਾ, ਠੀਕ ਹੈ ਜੀ। ਹਾਂਜੀ, ਜਿਵੇਂ ਆਪਾਂ ਮੋਢਾ 7 ਇੰਚ ਕੱਟਿਆ, ਠੀਕ ਹੈ ਜੀ, ਆਪਾਂ 2 ਇੰਚ ਵੱਧ ਲੈ ਕੇ 9 ਇੰਚ ਜਿਹੜਾ ਆਪਾਂ ਇਹਨੂੰ ਵੱਧ ਰੱਖ ਕੇ 2 ਇੰਚ, ਠੀਕ ਹੈ ਜੀ, ਕਟਿੰਗ ਕਰਾਂਗੇ। ਹਾਂਜੀ, 9 ਦਾ ਫੜਕ ਦਾ ਨਿਸ਼ਾਨ ਆਪਾਂ ਲਗਾ ਲੈਣਾ ਆ, ਠੀਕ ਹੈ ਜੀ। ਪਹਿਲਾਂ ਆਪਾਂ ਇਸ ਤਰ੍ਹਾਂ ਆਪਣਾ ਨਿਸ਼ਾਨ ਜਿਹੜਾ ਆਪਾਂ ਸਿੱਧਾ ਕਰ ਲੈਣਾ, ਉਸ ਤੋਂ ਬਾਅਦ ਆਪਾਂ ਕੱਟ ਪਾਵਾਂਗੇ। ਜਿਵੇਂ ਹੁਣ ਆਪਾਂ 9 ਇੰਚ ਲਾਇਆ, ਠੀਕ ਹੈ ਜੀ, 9 ਦਾ ਹਾਫ ਆਪਣਾ 4.5 ਇੰਚ ਹੋ ਗਿਆ, ਠੀਕ ਹੈ ਜੀ। ਹਾਂਜੀ, 4.5 ਤੋਂ ਆਪਾਂ ਜਿਹੜਾ ਨੀਚੇ ਵਾਲਾ ਨਿਸ਼ਾਨ ਆ ਉਹ ਫਰੰਟ ਵਾਲਾ ਆਊਗਾ, ਠੀਕ ਹੈ ਜੀ। ਜਿਵੇਂ ਹੁਣ ਆਪਣਾ ਇਹ 4.5 ਆਪਾਂ ਇਹਨੂੰ ਹਾਫ ਕਰ ਲੈਣਾ ਆ, ਠੀਕ ਹੈ ਜੀ। ਆ ਦੇਖੋ, ਪਹਿਲਾਂ ਆਪਾਂ ਹਾਫ ਕਰ ਲਿਆ ਇਹਨੂੰ, ਜਿਹੜਾ ਆਪਣਾ 4.5 ਤੋਂ ਨਿਸ਼ਾਨ 2.25 ਆ ਗਿਆ, ਠੀਕ ਹੈ ਜੀ। ਹਾਂਜੀ, ਇੱਥੋਂ ਆਪਣੀ ਜਿਹੜੀ ਇਹ ਨੀਚੇ ਨੂੰ ਆਪਾਂ ਅੱਧਾ ਇੰਚ ਆਪਾਂ ਅੰਦਰ ਨੂੰ ਰੱਖਿਆ, ਠੀਕ ਹੈ ਜੀ, ਬਾਂਹ ਵੱਲ ਨੂੰ, ਉਹ ਆਪਣੀ ਜਿਹੜੀ ਫਰੰਟ ਵਾਲੀ ਕਾਟ ਹੋਊਗੀ, ਠੀਕ ਹੈ ਜੀ। ਹਾਂਜੀ, ਜਿਹੜਾ ਹੁਣ ਉੱਪਰ ਆਪਣਾ 4.5 ਆ, ਠੀਕ ਹੈ ਜੀ, ਉਹ ਤੋਂ ਆਪਾਂ ਹਾਫ ਕਰਕੇ ਉਹਦੇ ਆਪਾਂ ਬਾਹਰਲੇ ਪਾਸੇ, ਠੀਕ ਹੈ ਜੀ, ਨਿਸ਼ਾਨ ਲਗਾਵਾਂਗੇ। ਉਹ ਆਪਣੀ ਜਿਹੜੀ ਹੈ ਬੈਕ ਵਾਲੀ ਕਾਟ ਦਾ ਨਿਸ਼ਾਨ ਹੋਊਗਾ, ਠੀਕ ਹੈ ਜੀ। ਇਸ ਤਰ੍ਹਾਂ ਬਿਲਕੁਲ ਸੌਖੀ ਕਾਟ ਪੈ ਜਾਂਦੀ ਹੈ ਬਾਂਹ ਦੀ, ਠੀਕ ਹੈ ਜੀ। ਹਾਂਜੀ, ਇਹ ਆਪਣੀ ਅੰਦਰ ਵਾਲੀ ਕਾਟ ਜਿਹੜੀ ਨਿਸ਼ਾਨ ਲਗਾਇਆ ਉਹ ਆਪਣਾ ਫਰੰਟ ਵਾਲਾ, ਜਿਹੜਾ ਆਪਾਂ ਬਾਹਰ ਵੱਲ ਲਾਇਆ ਉਹ ਆਪਣਾ ਬੈਕ ਵਾਲਾ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਜਿਹੜੇ ਤਿਆਰ ਨਿਸ਼ਾਨ ਆ ਉਹਨਾਂ ਨੂੰ ਮਿਲਾਵਾਂਗੇ ਪਹਿਲਾਂ, ਠੀਕ ਹੈ ਜੀ। ਇੱਥੋਂ ਤੁਸੀਂ ਗੁਲਾਈ ਦੇਣੀ ਹੈ, ਗੁਲਾਈ ਦੇ ਸਕਦੇ ਆ, ਪਰ ਮੈਂ ਇਸ ਤਰ੍ਹਾਂ ਹੀ ਖੁੱਲ੍ਹੀ ਬਣਾਉਣੀ ਹੈ ਬਾਂਹ, ਠੀਕ ਹੈ ਜੀ, ਆਪਾਂ ਨਹੀਂ ਦੇਵਾਂਗੇ ਗੁਲਾਈ। ਹਾਂਜੀ, ਇੱਥੋਂ ਆਪਾਂ 2 ਇੰਚ ਜਿਹੜਾ ਰੱਖਾਂਗੇ, ਜਿਹੜੀ ਆਪਣੀ ਪ੍ਰੋਪਰ ਸ਼ੇਪ ਬਣਨੀ ਹੈ ਪਾਕਿਸਤਾਨੀ ਬਾਂਹ ਦੀ, ਠੀਕ ਹੈ ਜੀ। 2 ਇੰਚ ਤੋਂ ਆਪਾਂ ਨੀਚੇ ਨੂੰ ਗੁਲਾਈ ਪਾਵਾਂਗੇ, ਠੀਕ ਹੈ ਜੀ। ਇਹ 2 ਇੰਚ ਦਾ ਨਿਸ਼ਾਨ ਲਗਾ ਕੇ ਇਸ ਤਰ੍ਹਾਂ, ਠੀਕ ਹੈ ਜੀ, ਇੱਦਾਂ ਮੂਹਰੀ ਵੱਲ ਨੂੰ ਆਪਾਂ ਗੁਲਾਈ ਪਾ ਦੇਣੀ ਹੈ, ਠੀਕ ਹੈ ਜੀ। ਲਓ ਜੀ, ਇਹ ਆਪਾਂ ਗੁਲਾਈ ਦੇ ਵਿੱਚ ਕਟਿੰਗ ਕਰ ਲਾਂਗੇ, ਠੀਕ ਹੈ ਜੀ। ਜਿਹੜਾ ਆਪਣਾ ਫਰੰਟ ਦੇ ਬਾਂਹ ਆਉਣੀ ਉਹ ਥੋੜ੍ਹੀ ਜਿਹੀ, ਠੀਕ ਹੈ ਜੀ, ਅੱਗੇ ਨੂੰ ਹੁੰਦੀ ਹੈ, ਠੀਕ ਹੈ ਜੀ, ਪਿੱਛੋਂ ਥੋੜ੍ਹੀ ਜਿਹੀ ਪਿੱਛੇ ਨੂੰ ਹੁੰਦੀ ਆ। ਇਸ ਤਰ੍ਹਾਂ ਜਿਹੜੀ ਆਪਣੀ ਪਾਕਿਸਤਾਨੀ ਬਾਂਹ ਦੀ ਜਿਹੜੀ ਆਪਣੀ ਸ਼ੇਪ ਬਣਦੀ ਹੈ, ਠੀਕ ਹੈ ਜੀ। ਆਪਾਂ 2 ਇੰਚ ਵੱਧ ਰੱਖ ਕੇ ਆਪਾਂ ਹੁਣ ਇਹਨੂੰ ਕਟਿੰਗ ਕਰ ਦਾਂਗੇ। ਲਓ ਜੀ, ਪਹਿਲਾਂ ਆਪਾਂ ਬੈਕ ਵਾਲੇ ਨਿਸ਼ਾਨ ਤੋਂ ਜਿਹੜਾ ਆਪਾਂ ਲਾਇਆ ਹਾਫ ਇੰਚ ਬਾਹਰ ਨੂੰ, ਪਹਿਲਾਂ ਉਹ ਵਾਲਾ ਕਟਿੰਗ ਕਰਾਂਗੇ ਪਿੱਛੇ ਵਾਲੇ ਪੱਲੇ, ਠੀਕ ਹੈ ਜੀ। ਹੁਣ ਆਪਾਂ ਨੀਚੇ ਗੁਲਾਈ ਵੱਲੋਂ ਕਟਾਈ ਕਰਾਂਗੇ, ਠੀਕ ਹੈ ਜੀ। ਇੱਥੋਂ ਆਪਾਂ ਹਲਕੀ ਜਿੱਦਾਂ ਗੁਲਾਈ ਦੇ ਵਿੱਚ ਕੈਂਚੀ ਜਿਹੜੀ ਘੁਮਾਉਣੀ ਹੈ, ਠੀਕ ਹੈ ਜੀ। ਇਹ ਪ੍ਰੋਪਰ ਸ਼ੇਪ ਆਪਣੀ ਬਣ ਜਾਂਦੀ ਹੈ ਫਿਰ ਬਾਂਹ ਦੀ। ਲਓ ਜੀ, ਆਪਾਂ ਜਿਹੜਾ ਐਕਸਟਰਾ ਕੱਪੜਾ ਸੀਗਾ ਆਪਾਂ ਉਹਦੀ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਹੁਣ ਆਪਾਂ ਅੱਗੇ ਵਾਲੀ ਜਿਹੜੀ ਹਾਫ ਇੰਚ ਅੱਗੇ ਨਿਸ਼ਾਨ ਲਾਇਆ ਸੀ ਬਾਂਹ ਵੱਲ ਨੂੰ, ਅੰਦਰ ਵੱਲ ਨੂੰ, ਠੀਕ ਹੈ ਜੀ। ਆਪਾਂ ਹੁਣ ਉਹਦੀ ਜਿਹੜੀ ਸ਼ੇਪ ਆਪਾਂ ਕਟਾਈ ਕਰ ਦਾਂਗੇ, ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਹੁਣ ਆਪਾਂ ਜਿਹੜਾ ਇਹ ਮੂਹਰੀ ਹੈ, ਠੀਕ ਹੈ ਜੀ, ਇਹਨੂੰ ਆਪਾਂ ਅਲੱਗ ਤੋਂ ਕੱਪੜਾ ਲਾ ਕੇ ਨਾ ਫਿਰ ਉਹਨੂੰ ਮੋੜਨਾ ਹੁੰਦਾ, ਠੀਕ ਹੈ ਜੀ। ਇਹ ਅੱਗੇ ਵਾਲੀ ਜਿਹੜੀ ਮੂਹਰੀ ਹੁੰਦੀ ਹੈ ਆਪਣੀ ਥੋੜ੍ਹੀ ਜਿਹੀ ਹੈਵੀ ਹੋ ਜਾਂਦੀ ਹੈ। ਅਗਰ ਆਪਾਂ ਇਸੇ ਤਰ੍ਹਾਂ ਮੋੜ ਦਿੰਦੇ ਹਾਂ ਫਿਰ ਜਾਂ, ਠੀਕ ਹੈ ਜੀ, ਉਹ ਫਿਰ ਜਿਹੜੀ ਬਿਲਕੁਲ ਹੌਲੀ ਹੌਲੀ ਜਿਹੀ ਉੱਪਰ ਨੂੰ ਮੁੜੀ ਜਾਂਦੀ ਹੈ, ਠੀਕ ਹੈ ਜੀ, ਕਿਉਂਕਿ ਇਹਨੂੰ ਗੁਲਾਈ ਪੈ ਗਈ ਹੈ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਐਕਸਟਰਾ ਕੱਪੜਾ ਲਗਾ ਕੇ 1.5 ਇੰਚ, 1.5 1.75 ਇੰਚ ਕੱਪੜਾ, ਠੀਕ ਹੈ ਜੀ, ਲਗਾ ਕੇ ਆਪਾਂ ਫੋਲਡਿੰਗ ਦਾ ਫਿਰ ਆਪਾਂ ਇਹਨੂੰ ਫੋਲਡ ਕਰਨਾ ਹੈ, ਠੀਕ ਹੈ ਜੀ। ਹਾਂਜੀ, 1.5 ਇੰਚ ਮੈਂ ਲੈ ਲਿਆ ਇਹ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਗੁਲਾਈ ਦੇ ਵਿੱਚ ਕੱਪੜੇ ਨੂੰ ਜਿਹੜਾ ਕੱਟ ਲੈਣਾ ਹੈ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਦੋਨੋਂ ਬਾਹਾਂ ਇਸ ਤਰ੍ਹਾਂ ਅਲੱਗ ਕਰਕੇ ਤੁਹਾਨੂੰ ਦੱਸਦੇ ਹਾਂ ਕਿ ਜਿਸ ਤਰ੍ਹਾਂ ਆਪਾਂ ਕੱਪੜੇ ਨੂੰ ਕੱਟਿਆ ਉਸੇ ਤਰ੍ਹਾਂ ਆਪਾਂ ਗੁਲਾਈ ਦੇ ਵਿੱਚ ਜਿਹੜਾ ਇਹਨੂੰ ਅਟੈਚ ਕਰ ਦੇਣਾ ਹੈ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਫਰੋਕ ਦੀ ਸਿਲਾਈ ਦੱਸਾਂਗੇ ਕਿ ਆਪਾਂ ਸਿਲਾਈ ਕਿਸ ਤਰ੍ਹਾਂ ਕੀਤੀ ਹੈ, ਠੀਕ ਹੈ ਜੀ। ਲਓ ਜੀ, ਆਪਣੀ ਫਰਾਕ ਕੱਟ ਕੇ ਰੈਡੀ ਆ। ਸਭ ਤੋਂ ਪਹਿਲਾਂ ਆਪਾਂ ਗਲੇ ਬਣਾਵਾਂਗੇ, ਠੀਕ ਹੈ ਜੀ। ਗਲਾ ਮੈਂ ਇਸ ਤਰ੍ਹਾਂ ਕੱਪੜਾ ਇਹਦਾ ਗਲੇ ਦਾ ਬੈਕ ਵਾਲੇ ਗਲੇ ਦਾ ਕੱਟ ਲਿਆ, ਠੀਕ ਹੈ ਜੀ। ਹੁਣ ਆਪਾਂ ਅੱਗੇ ਵਾਲਾ ਗਲਾ ਬਣਾਵਾਂਗੇ। ਦੇਖੋ, ਬੁਕਰਮ ਵਾਲਾ ਬਣਾਇਆ, ਠੀਕ ਹੈ ਜੀ ਮੈਂ। ਹਾਂਜੀ, ਗਲੇ ਬਣ ਕੇ ਆਪਣੇ ਦੋਨੋਂ ਰੈਡੀ ਆ, ਠੀਕ ਹੈ ਜੀ। ਹੁਣ ਆਪਾਂ ਜਿਹੜਾ ਘੇਰਾ ਕੱਟਿਆ ਸੀ ਅੰਬਰੇਲਾ ਸ਼ੇਪ, ਠੀਕ ਹੈ ਜੀ, ਹੁਣ ਆਪਾਂ ਜਿਵੇਂ ਆਪਣੀ ਬਾਡੀ ਦਾ ਆਪਾਂ ਸੈਂਟਰ ਕਰ ਲੈਣਾ, ਠੀਕ ਹੈ ਜੀ, ਉਸੇ ਤਰ੍ਹਾਂ ਆਪਾਂ ਉਹ ਸ਼ੇਪ ਦਾ ਵੀ ਸੈਂਟਰ ਕਰਕੇ ਆਪਾਂ, ਠੀਕ ਹੈ ਜੀ, ਫਿਰ ਆਪਾਂ ਸਿਲਾਈ ਲਗਾ ਦਾਂਗੇ ਇਸ ਤਰ੍ਹਾਂ। ਦੇਖੋ, ਠੀਕ ਹੈ ਜੀ। ਥੱਲੇ ਬਾਡੀ ਆਪਾਂ ਸਿੱਧੀ ਰੱਖਣੀ ਹੈ, ਉੱਪਰ ਸ਼ੇਪ ਆਪਾਂ ਪੁੱਠਾ ਕਰਕੇ ਕੱਪੜੇ ਨੂੰ ਸੀਣ ਮਾਰ ਲਈ, ਠੀਕ ਹੈ ਜੀ। ਦੇਖੋ, ਦੋਨੋਂ ਪੱਲੇ ਆਪਾਂ ਜਿਹੜੇ ਇਸ ਤਰ੍ਹਾਂ ਅਟੈਚ ਕਰ ਲੈਣੇ, ਠੀਕ ਹੈ ਜੀ। ਹੁਣ ਆਪਾਂ ਇਹਦੇ ਮੋਢੇ ਜੋੜਾਂਗੇ। ਦੇਖੋ, ਬੈਕ ਵਾਲਾ ਪੱਲਾ ਆਪਾਂ ਥੱਲੇ ਰੱਖਿਆ ਆ ਔਰ ਫਰੰਟ ਵਾਲੇ ਨੂੰ ਆਪਾਂ ਇਸ ਤਰ੍ਹਾਂ ਵਿੱਚ ਰੱਖ ਕੇ ਇਸ ਤਰ੍ਹਾਂ ਮੋਢੇ ਜਿਹੜੇ ਆਪਾਂ ਅਟੈਚ ਕਰ ਦਾਂਗੇ, ਠੀਕ ਹੈ ਜੀ। ਦੋਨੋਂ ਮੋਢੇ ਇਸੇ ਤਰ੍ਹਾਂ ਆਪਾਂ ਅਟੈਚ ਕਰ ਦੇਣੇ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਦੀਆਂ ਬਾਹਾਂ ਦੀ ਜਿਹੜੀ ਆਪਾਂ ਪੱਟੀ ਆਹ ਕੱਟੀ ਸੀ, ਠੀਕ ਹੈ ਜੀ, ਹੁਣ ਆਪਾਂ ਉਹ ਅਟੈਚ ਕਰਾਂਗੇ। ਬਾਹਾਂ ਆਪਾਂ ਦੋਨੋਂ ਜਿਹੜੀਆਂ ਤਿਆਰ ਕਰ ਲਾਂਗੇ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਗੁਲਾਈ ਦੇ ਵਿੱਚ ਪਹਿਲਾਂ ਇਹਨੂੰ ਪੱਟੀ ਨੂੰ ਇਸ ਤਰ੍ਹਾਂ ਲਗਾ ਦਾਂਗੇ, ਜਿਹੜਾ ਆਪਾਂ ਕਟਿੰਗ ਕੀਤਾ ਸੀ ਕੱਪੜਾ, ਠੀਕ ਹੈ ਜੀ। ਦੋਨੇ ਬਾਹਾਂ ਆਪਾਂ ਇਸੇ ਤਰ੍ਹਾਂ ਤਿਆਰ ਕਰ ਲੈਣੀਆਂ ਆ, ਠੀਕ ਹੈ ਜੀ। ਕੱਪੜਾ ਆਪਾਂ ਇਸ ਤਰ੍ਹਾਂ ਲਗਾ ਲਿਆ ਇਹ ਬਾਂਹ ਦੇ ਮੂਹਰੇ। ਹੁਣ ਆਪਾਂ ਇਹਦੇ ਉੱਪਰ ਦਬਵੀਂ ਸਿਲਾਈ ਲਗਾ ਦੇਣੀ ਆ, ਠੀਕ ਹੈ ਜੀ, ਉੱਪਰ। ਲਓ ਜੀ, ਬਾਂਹ ਆਪਣੀ ਜਿਹੜੀ ਬਣ ਕੇ ਰੈਡੀ ਹੈ, ਠੀਕ ਹੈ ਜੀ। ਪੱਟੀ ਲਗਾ ਕੇ ਦੇਖੋ, ਗੁਲਾਈ ਦੇ ਵਿੱਚ ਦੋਨੋਂ ਬਾਹਾਂ ਆਪਾਂ ਇਸ ਤਰ੍ਹਾਂ ਰੈਡੀ ਕਰ ਲੈਣੀ ਆ। ਹਾਂਜੀ, ਹੁਣ ਆਪਾਂ ਮੋਢੇ ਤੇ ਬਾਂਹ ਲਾਵਾਂਗੇ, ਠੀਕ ਹੈ ਜੀ। ਬਾਂਹ ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਲਗਾਵਾਂਗੇ, ਠੀਕ ਹੈ ਜੀ। ਜਿਨ੍ਹਾਂ ਨੂੰ ਬਾਂਹ ਲਗਾਉਣੀ ਆਉਂਦੀ ਉਹ ਜਿਵੇਂ ਫਿਟਿੰਗ ਵਾਲੇ ਸੂਟ ਪਾਉਣੇ, ਉਹ ਦੂਸਰੇ ਲੋਟ ਬਾਂਹ ਲਗਾ ਸਕਦੇ ਨੇ, ਠੀਕ ਹੈ ਜੀ। ਆਪਾਂ ਇੰਨੀ ਫਿਟਿੰਗ ਨਹੀਂ ਕਰਨੀ, ਆਪਾਂ ਨੋਰਮਲ ਬਿਲਕੁਲ ਬਣਾਉਣਾ, ਠੀਕ ਹੈ ਜੀ। ਖੁੱਲ੍ਹੀ ਖੁੱਲ੍ਹੀ ਫਰੋਕ ਬਣਾਉਣੀ ਆ। ਆਪਾਂ ਇਸੇ ਤਰ੍ਹਾਂ ਜਿਹੜੀਆਂ ਬਾਹਾਂ ਜਿਹੜੀਆਂ ਅਟੈਚ ਕਰ ਦਾਂਗੇ, ਠੀਕ ਹੈ ਜੀ। ਲਓ ਜੀ, ਬਾਹਾਂ ਲਾ ਕੇ ਆਪਣੀਆਂ ਰੈਡੀ ਨੇ। ਹੁਣ ਆਪਾਂ ਫਿਟਿੰਗ ਕਰਾਂਗੇ, ਠੀਕ ਹੈ ਜੀ। ਫਿਟਿੰਗ ਜਿਵੇਂ ਆਪਣੀ 17 ਇੰਚ ਤਿਆਰ ਆ, ਠੀਕ ਹੈ ਜੀ। ਆਪਾਂ ਇਹਨੂੰ ਕਟਿੰਗ ਕਰਾਂਗੇ। ਜਿਵੇਂ ਆਪਣੇ ਕੋਲ ਇਹ 3 ਇੰਚ ਵੱਧ ਆ, ਠੀਕ ਹੈ ਜੀ, 20 ਇੰਚ ਆ, ਆਪਾਂ 1.5 1.5 ਇੰਚ ਜਿਹੜੀ ਕਟਿੰਗ ਕਰ ਦਾਂਗੇ, ਜਿਵੇਂ 18 ਇੰਚ, 19, 20, ਠੀਕ ਹੈ ਜੀ। 1.5 1.5 ਇੰਚ ਆਪਾਂ ਦੋਨੇ ਪਾਸੇ ਮਾਈਨਸ ਕਰ ਦਾਂਗੇ, ਘਟਾ ਦਾਂਗੇ, 17 ਇੰਚ ਰਹਿ ਜੂਗੀ। ਹੁਣ ਆਪਣਾ ਕਮਰ ਦਾ ਨਿਸ਼ਾਨ ਆ ਗਿਆ, ਠੀਕ ਹੈ ਜੀ। ਕਮਰ ਆਪਾਂ 15 ਇੰਚ ਤਿਆਰ ਕਰਨੀ ਆ, ਆਪਣੇ ਕੋਲ 19 ਇੰਚ ਆ ਇਹ, ਠੀਕ ਹੈ ਜੀ। ਆਪਾਂ 2-2 ਇੰਚ ਜਿਹੜਾ ਆਪਾਂ ਕੱਪੜਾ ਜਿਹੜਾ ਨਿਸ਼ਾਨ ਲਗਾ ਦਾਂਗੇ ਕਮਰ ਦਾ ਸਾਈਡ ਤੋਂ, 15 ਇੰਚ ਜਿਹੜੀ ਆਪਣੀ ਤਿਆਰ ਰਹਿ ਜੂਗੀ, ਠੀਕ ਹੈ ਜੀ। ਹੁਣ ਆਪਾਂ ਕਮਰ ਦੇ ਨਿਸ਼ਾਨ ਤੋਂ ਇਸ ਤਰ੍ਹਾਂ ਉੱਪਰ ਫਿਟਿੰਗ ਦੇ ਨਿਸ਼ਾਨ ਨਾਲ, ਛਾਤੀ ਵਾਲੇ ਨਿਸ਼ਾਨ ਨਾਲ ਮਿਲਾ ਦਾਂਗੇ, ਠੀਕ ਹੈ ਜੀ। ਇੱਥੋਂ ਆਪਾਂ ਹਲਕਾ ਜਿਹਾ ਜਿਵੇਂ ਇੱਥੋਂ ਘਟਦੇ ਘਟਦੇ ਇੱਦਾਂ ਆਪਾਂ ਹਾਫ ਹਾਫ ਇੰਚ ਦੀ ਸਿਲਾਈ ਲਗਾ ਦੇਣੀ ਹੈ, ਠੀਕ ਹੈ ਜੀ, ਇੱਦਾਂ, ਠੀਕ ਹੈ ਜੀ। ਦੋਨੇ ਪਾਸੇ ਆਪਾਂ ਇਸੇ ਤਰ੍ਹਾਂ ਸਿਲਾਈ ਲਗਾ ਦਾਂਗੇ। ਲਓ ਜੀ।